ਇੱਕ ਸਾਡੀ ਟੀਮ ਹਿਊਮਨ ਸਰਵਿਸ ਸੁਸਾਇਟੀ ਪੰਜਾਬ ਵੱਲੋਂ ਤੁਹਾਨੂੰ ਦੱਸਣਾ ਚਾਹਾਂਗੇ, 15 ਫਰਵਰੀ ਨੂੰ ਜਿਵੇਂ ਕਿ ਪਿਛਲੇ ਸਾਲ ਵੀ ਤੇ ਉਂਝ ਵੀ ਸਾਡੇ ਪੂਰੇ ਪੰਜਾਬ ਵਿੱਚ ਜਿਹੜੀ ਗਰੀਬ ਪਰਿਵਾਰ ਦੀਆਂ ਲੜਕੀਆਂ ਹਨ, ਸਾਡੀ ਧੀਆਂ ਭੈਣਾਂ ਨੇ, ਜੋ ਲੋੜਵੰਦ ਨੇ, ਉਹਨਾਂ ਦਾ ਵਿਆਹ ਸਾਡੀ ਟੀਮ ਵੱਲੋਂ ਸਾਡੇ ਪ੍ਰੈਜ਼ੀਡੈਂਟ ਮਨਪ੍ਰੀਤ ਕੌਰ ਜੀ, ਮਨਜੀਤ ਕੌਰ ਜੀ ਤੇ ਸਾਡੇ ਨਾਲ ਜੋ ਵੀ ਸਾਡੇ ਨਾਲ ਪੂਰੀ ਟੀਮ ਆ ਪੰਜਾਬ ਦੀ, ਉਹ ਕੰਮ ਕਰ ਰਹੇ ਨੇ ਤੇ ਇੱਕ ਬਹੁਤ ਹੀ ਸਮੂਹਿਕ ਵਿਆਹ ਦਾ ਪੂਰਾ ਪੂਰਾ ਜੋ ਪਿਛਲੇ ਸਾਲ ਜਿਵੇਂ ਅਸੀਂ ਚੰਡੀਗੜ੍ਹ ਦੇ ਵਿੱਚ ਗਰਾਊਂਡ ਮੇਲੇ ਵਿੱਚ ਕਰਾਇਆ ਸੀਗਾ, ਹੁਣ ਇਸ ਵਾਰ ਵੀ 15 ਫਰਵਰੀ ਨੂੰ ਇਹ ਵਿਆਹ ਸਮੂਹਿਕ ਵਿਆਹ ਹੋਣਗੇ। ਕੋਈ ਵੀ ਜ਼ਰੂਰਤਮੰਦ ਪਰਿਵਾਰ ਸਾਡੇ ਨਾਲ ਕੰਟੈਕਟ ਕਰ ਸਕਦਾ ਹੈ। ਸਾਡਾ ਨੰਬਰ ਹੈਗਾ 080544 64200, ਜਤਿੰਦਰ ਸ਼ਰਮਾ। ਤੇ ਸਾਡੀ ਟੀਮ ਦੇ ਵਿੱਚ ਕੋਈ ਵੀ ਪਰਿਵਾਰ ਦਾ, ਕੋਈ ਵੀ ਧਰਮ ਦਾ, ਕੋਈ ਵੀ ਬੰਦਾ ਜੋ ਲੋੜਵੰਦ ਹੈ, ਸਾਡੇ ਨਾਲ ਕੰਟੈਕਟ ਕਰੇ ਤੇ ਉਸ ਲੜਕੀ ਨੂੰ ਜੋ ਘਰ ਦਾ ਜ਼ਰੂਰਤ ਦਾ ਸਮਾਨ ਫ੍ਰੀ ਦਿੱਤਾ ਜਾਵੇਗਾ। ਤੇ ਉੱਥੇ ਵਿਆਹ ਦਾ 20-25 ਬੰਦੇ ਵੀ ਤੁਹਾਡੇ ਹੋਣਗੇ, ਕੁੜੀ ਵਾਲੇ, ਮੁੰਡੇ ਵਾਲੇ, ਉਹਨਾਂ ਦਾ ਖਾਣਾ ਪੀਣਾ ਫ੍ਰੀ ਹੋਊਗਾ। ਤੁਹਾਨੂੰ ਬੇਨਤੀ ਕਰਦੇ, ਜਿਸ ਨੇ ਵੀ ਰਜਿਸਟ੍ਰੇਸ਼ਨ ਕਰਾਣੀ ਹੈ, ਸਾਡੇ ਨੰਬਰ 80544 64200 ਤੇ ਸੰਪਰਕ ਕਰੋ ਤੇ 15 ਫਰਵਰੀ ਇਹ ਗਰਾਊਂਡ ਮੇਲਾ ਚੰਡੀਗੜ੍ਹ ਵਿੱਚ ਕੀਤਾ ਜਾਵੇਗਾ। ਧੰਨਵਾਦ ਜੀ। ਅੱਜ ਸਾਡੀ ਟੀਮ ਹਿਊਮਨ ਸਰਵਿਸ ਸੁਸਾਇਟੀ ਪੰਜਾਬ ਵੱਲੋਂ ਮੈਂ ਪੰਜਾਬ ਪ੍ਰੈਜ਼ੀਡੈਂਟ ਜਤਿੰਦਰ ਸ਼ਰਮਾ ਦੱਸਣਾ ਚਾਹਾਂਗਾ ਕਿ ਸਾਡੀ ਟੀਮ ਵੱਲੋਂ ਸਾਡੇ ਜੋ ਪ੍ਰੈਜ਼ੀਡੈਂਟ ਨੇ ਮਨਜੀਤ ਕੌਰ ਜੀ, ਇਹਨਾਂ ਦੇ ਬੇਟੇ ਦਾ ਸਤਿੰਦਰਪ੍ਰੀਤ ਦਾ ਜਨਮ ਦਿਨ ਸੀ, ਜੋ ਕਿ ਖਾਟਕਾ ਖੁਰਦ ਵਿੱਚ ਇੱਕ ਅਨੋਖੀ ਪਹਿਲ ਬਲੱਡ ਦਾਨ ਕਰਕੇ ਕਰਵਾਇਆ ਗਿਆ ਹੈ, ਕਿਉਂਕਿ ਖੂਨਦਾਨ ਇੱਕ ਮਹਾਦਾਨ ਹੈ ਤੇ ਸਾਰਿਆਂ ਨੂੰ ਕਰਨਾ ਚਾਹੀਦਾ ਹੈ। ਜੋ ਅੱਜ ਸਾਡੇ ਜੋ ਪ੍ਰੈਜ਼ੀਡੈਂਟ ਨੇ ਰਾਜਪੁਰਾ ਤੋਂ ਹਿਊਮਨ ਸਰਵਿਸ ਸੁਸਾਇਟੀ ਦੇ ਮਨਜੀਤ ਕੌਰ ਜੀ, ਇਹਨਾਂ ਦੇ ਬੇਟੇ ਦਾ ਜੋ ਅੱਜ ਜਨਮ ਦਿਨ ਕੀਤਾ ਗਿਆ, ਇਹਦੇ ਵਿੱਚ ਅੱਜ ਭਾਰੀ ਗਿਣਤੀ ਵਿੱਚ ਲੋਕਾਂ ਨੇ ਖੂਨਦਾਨ ਕੀਤਾ ਤੇ ਜੋ ਕਿ ਕਿਸੇ ਦੇ ਮਾਨਵਤਾ ਭਲਾਈ ਦਾ ਕੰਮ ਹੈ ਕਿ ਆਉਣ ਵਾਲੇ ਕੰਮ ਵਿੱਚ ਕਿਸੇ ਦੇ ਲੋੜਵੰਦ ਦੇ ਕੰਮ ਆਉਂਦਾ। ਸਾਡੇ ਪੂਰੇ ਪੰਜਾਬ ਵਿੱਚ ਬਲੱਡ ਕੈਂਪ, ਮੈਡੀਕਲ ਕੈਂਪ, ਪੇੜ ਪੌਦੇ ਲਗਾਉਣਾ ਤੇ ਜੇ ਕਿਸੇ ਧੀ ਭੈਣ ਨੂੰ ਦੁੱਖ ਤਕਲੀਫ ਹੁੰਦਾ ਤੇ ਸਾਡੀ ਪੂਰੀ ਟੀਮ ਉੱਥੇ ਖੜਦੀ ਹੈ ਤੇ ਆਉਣ ਵਾਲੇ ਟਾਈਮ ਵਿੱਚ ਖੜਦੀ ਰਹੇਗੀ। ਮੈਂ ਅੱਜ ਜੋ ਇਹਨਾਂ ਦਾ ਬੇਟਾ ਹੈਗਾ ਆਪਣਾ ਮੈਡਮ ਜੀ ਦਾ, ਮੈਂ ਇਹਨਾਂ ਨੂੰ ਮੁਬਾਰਕਬਾਦ ਵੀ ਦਿੰਦਾ ਤੇ ਜੋ ਅੱਜ ਉਪਰਾਲਾ ਕੀਤਾ ਗਿਆ ਹੈ, ਜੋ ਸਤਿੰਦਰਪ੍ਰੀਤ ਦੇ ਬਰਥਡੇ ਦਾ ਉਪਰਾਲਾ ਕੀਤਾ ਗਿਆ ਹੈ, ਪਰਮਾਤਮਾ ਉਹਨੂੰ ਲੰਬੀ ਉਮਰਾਂ ਦੇਵੇ ਤੇ ਇਸ ਤਰ੍ਹਾਂ ਦੇ ਕੰਮ ਸਾਰੇ ਪੰਜਾਬ ਵਿੱਚ ਸਾਰਿਆਂ ਨੂੰ ਮਿਲ ਕੇ ਕਰਨੇ ਚਾਹੀਦੇ ਹਨ। ਧੰਨਵਾਦ ਜੀ।
ਇੱਕ 15 ਫਰਵਰੀ ਦਾ ਵੀ।